ਸੰਨੀ ਕਟਾਣੀ
ਜੀ।
ਆਦਮੀ ਪਾਰਟੀ ਤੋਂ, ਮੇਰੀ ਮਿਸਿਜ ਖੜੇ ਸੀ ਕਟਾਣੀ ਜੋਨ ਤੋਂ।
ਜੀ।
ਅਸੀਂ 212 ਵੋਟਾਂ ਨਾਲ ਵਿਨ ਹੋਏ ਆ ਤੇ ਮੰਤਰੀ ਸਾਹਿਬ ਨੂੰ ਬਹੁਤ-ਬਹੁਤ ਮੁਬਾਰਕਾਂ।
ਅੱਛਾ।
ਸਾਡੇ ਜਿੰਨੇ ਵੋਟਰ ਸਪੋਰਟਰ ਜਿਹੜੇ ਸਾਡੇ ਨਾਲ ਤੁਰੇ ਆ, ਉਹਨਾਂ ਦਾ ਧੰਨਵਾਦ। ਤੁਹਾਡੇ ਮੀਡੀਆ ਦਾ ਵੀ ਧੰਨਵਾਦ ਜੋ ਵਧੀਆ ਕਵਰੇਜ ਕਰ ਰਹੇ ਹੋ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸਾਨੂੰ ਦੂਸਰੀ ਵਾਰ ਮੌਕਾ ਦਿੱਤਾ, ਜਿੰਨੀ ਅਸੀਂ ਵੱਧ ਤੋਂ ਵੱਧ ਸੇਵਾ, ਪਹਿਲਾਂ ਨਾਲੋਂ ਵੀ ਜ਼ਿਆਦਾ ਵਧੀਆ ਸੇਵਾ ਕਰਾਂਗੇ ਔਰ ਵੱਧ ਤੋਂ ਵੱਧ ਕੰਮ ਕਰਾਵਾਂਗੇ। ਸਭ ਦਾ ਧੰਨਵਾਦ।
ਜੀ, ਪਹਿਲਾਂ ਕਿਹੜਾ ਪਿੰਡ ਦਾ ਕੰਮ ਕਰਾਓਗੇ?
ਪਹਿਲਾਂ ਸਾਡੇ ਬਹੁਤ ਡਿਵੈਲਪਮੈਂਟ ਦੇ ਕੰਮ ਹੋਇਆ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਸਾਨੂੰ ਮੁਹੱਲਾ ਕਲੀਨਿਕ ਦਿੱਤਾ, ਮੇਰੇ ਪਿੰਡ ਦੇ ਵਿੱਚ ਗਰਾਊਂਡ ਬਣ ਰਿਹਾ ਇੱਕ ਵੱਡਾ, ਪੰਚਾਇਤ ਘਰ ਹੋ ਰਿਹਾ, ਕਟਾਣਾ ਸਾਹਿਬ ਵਾਲੀ ਰੋਡ ਬਣੀ ਆ ਔਰ ਪੀਵੀਐਕਸ ਪੈ ਰਿਹਾ ਸਾਰੇ ਰੋਡਾਂ 'ਤੇ। ਤਕਰੀਬਨ ਵਧੀਆ ਕੰਮ ਹੋ ਰਿਹਾ, ਜਿੰਨੇ ਵੀ ਹੋ ਰਹੇ ਆ ਠੀਕ ਹੋ ਰਿਹਾ।
ਵਿਰੋਧੀ ਪਾਰਟੀ ਨੂੰ ਕੀ ਕਹਿਣਾ ਚਾਹੋਗੇ, ਜਿਵੇਂ ਕਾਂਗਰਸ ਕਹਿ ਰਹੀ ਹੈ ਜਾਂ ਅਕਾਲੀ ਦਲ ਕਹਿ ਰਿਹਾ ਤੇ ਅਸੀਂ ਜਿੱਤ ਗਏ ਆ, ਤੇ ਉਹਨਾਂ ਨੂੰ ਹੁਣ ਡਰ ਦਾ ਮਾਹੌਲ ਬਣਿਆ ਹੋਇਆ ਵਾ?
ਦੇਖੋ ਜੀ, ਸਾਰਿਆਂ ਨੇ ਆਪੋ ਆਪਣਾ ਇਹ ਚਲਾਉਣਾ ਹੁੰਦਾ, ਜੇ ਇਹ ਵੋਟਾਂ ਦਾ ਇੱਕ ਹਿੱਸਾ ਹੀ ਆ, ਇੱਕ ਪਾਰਟ ਆ। ਅਸੀਂ ਆਪਣੇ ਹੀ ਲੈ ਕੇ ਚੱਲਣੇ ਆ ਵੀ ਅਸੀਂ ਡਿਵੈਲਪਮੈਂਟ ਦੇ ਕਿੰਨੇ ਕੰਮ ਕੀਤੇ। ਉਹਨਾਂ ਨੇ ਇੱਕ ਦੂਏ 'ਤੇ ਇਲਜ਼ਾਮਬਾਜ਼ੀ, ਤੁਸੀਂ ਦੇਖਿਆ ਵਿਧਾਨ ਸਭਾ 'ਚ ਵੀ ਇੱਦਾਂ ਹੀ ਚੱਲਦੀ ਆ। ਸਾਡੇ ਤਾਂ ਬਹੁਤ ਛੋਟਾ ਲੈਵਲ ਇੱਥੋਂ ਦਾ, ਹਲੇ ਸ਼ੁਰੂਆਤ ਹੁੰਦੀ ਆ, ਪਰ ਫਿਰ ਵੀ ਜਿੰਨਾ ਪਿਆਰ ਮਿਲ ਰਿਹਾ ਅਤੇ ਜਿੰਨੀ ਮੈਨੂੰ ਵੋਟ ਪਈ ਆ, ਤਾਂ ਤਕਰੀਬਨ ਵਨ ਸਾਈਡ ਕੰਮ ਹੋਇਆ ਅਤੇ ਸਾਰਿਆਂ ਦਾ ਮੈਂ ਧੰਨਵਾਦ।
ਮਤਲਬ ਲੱਗਦਾ 2027 'ਚ ਪੱਕੀ ਜਿੱਤ ਹੈ ਜੀ।
ਬਿਲਕੁਲ ਜੀ ਬਿਲਕੁਲ, ਇਸੇ ਤਰ੍ਹਾਂ ਜੇ ਕੰਮ ਕਰਾਂਗੇ ਤਾਂ ਜ਼ਰੂਰ ਹੋਊਗਾ।
ਅਕਾਲੀ ਦਲ ਕਹਿ ਰਿਹਾ ਜੀ ਇਹ ਧੱਕਾ ਬਹੁਤ ਕਰ ਰਹੇ ਨੇ ਆਮ ਆਦਮੀ ਪਾਰਟੀ ਲਈ, ਜਦੋਂ ਗਿਣਤੀ ਸਟਾਰਟ ਹੋਣੀ ਸੀ ਇਹ ਬਹੁਤ ਧੱਕਾ ਹੋ ਰਿਹਾ ਸੀ, ਲੇਕਿਨ ਸਾਨੂੰ ਅੰਦਰ ਵੀ ਨਹੀਂ ਵੜਨ ਦੇ ਰਿਹਾ ਜਾ ਰਿਹਾ।
ਮੈਂ ਕਿਹਾ ਜੀ ਦੇਖੋ, ਮੈਂ ਕਿਸੇ ਦਾ, ਦੇਖੋ ਮੈਂ ਤਾਂ ਇੱਕ ਛੋਟਾ ਜਿਹਾ ਵਰਕਰ ਹਾਂ। ਮੇਰੇ ਪਿੰਡ ਦੇ ਵਿੱਚੋਂ ਇੱਕ ਵੋਟ ਵੀ ਇੱਦਾਂ ਕਹਿ ਦੇਣ, ਜਿੰਨੇ ਉਹਨਾਂ ਦੇ ਪੋਲਿੰਗ ਏਜੰਟ ਬੈਠੇ ਸੀ ਵੱਖ-ਵੱਖ ਪਾਰਟੀਆਂ ਦੇ, ਵੀ ਇੱਕ ਵੋਟ ਵੀ ਲੱਗਦੀ ਆ, ਉਹ ਆਪਾਂ ਪਰਮਾਤਮਾ ਨੂੰ ਯਾਦ ਕਰਕੇ ਵੀ ਧੱਕੇ ਨਾ ਪਈ। ਸਾਡੇ ਬਹੁਤ ਸ਼ਾਂਤੀ, ਸਾਰੇ ਪਿਆਰ ਨਾਲ ਵੋਟ ਪਈ ਆ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਜੀ, ਵਿਰੋਧੀਆਂ ਨੂੰ ਕੀ ਮੈਸੇਜ ਦੋਗੇ?
ਵਿਰੋਧੀਆਂ ਨੂੰ ਮੈਸੇਜ ਦੇਵਾਂਗੇ, ਸਾਲ ਪਿਆ, ਸਰਕਾਰ ਦਾ ਸਾਥ ਦਿਓ, ਆਪਾਂ ਹੋਰ ਡਿਵੈਲਪਮੈਂਟ ਕਰੀਏ। ਜਿਹੜੇ ਹਾਰੇ ਨੇ ਉਹ ਵੀ ਸਾਡੇ ਭਰਾ ਨੇ। ਅਸੀਂ ਇੱਕੋ ਪਿੰਡ ਤੋਂ ਤਿੰਨ ਇਲੈਕਸ਼ਨ ਲੜ ਰਹੇ ਸੀ, ਸਾਡਾ ਵਧੀਆ ਪਿਆਰ ਆ, ਅਸੀਂ ਇਕੱਠੇ ਆਏ ਆ। ਜੇ ਧੱਕਾ ਹੋਇਆ ਇੱਕ ਗੱਡੀ 'ਚ ਆ ਕੇ ਅਸੀਂ ਕਿੱਦਾਂ ਜਾਵਾਂਗੇ? ਉਹ ਵੀ ਮੇਰੇ ਆਪਣੇ ਨੇ। ਅਸੀਂ ਇੱਦਾਂ ਹੀ ਬਹੁਤ ਵਧੀਆ ਸਾਨੂੰ ਸਹਿਯੋਗ ਮਿਲਿਆ ਸਾਰਿਆਂ ਦਾ, thank you ਜੀ।
ਹੁਣ ਤਾਂ ਬਾਈ ਜੀ ਇਹ ਕਹਿ ਰਹੇ ਨੇ ਇਹ 2027 ਦੀ ਸਾਡੀ ਜਿੱਤ ਆ, ਉਹ ਤਾਂ ਐਲਾਨ ਕਰ ਚੁੱਕੇ ਨੇ।
ਠੀਕ ਹੈ ਜੀ, ਠੀਕ।
ਦੇਖੋ ਜੀ, ਇਹ ਵੱਡੇ ਲੈਵਲ ਦੀਆਂ ਗੱਲਾਂ ਨੇ। ਜਿੱਤ ਹਰੇਕ ਪਾਰਟੀ ਨੇ ਕਹਿ ਦੇਣਾ, ਜਿੱਤ ਤਾਂ ਉਹ ਵੀ ਕਹੀ ਜਾਂਦੇ ਆ ਜਿਨ੍ਹਾਂ ਨੂੰ 200-200 ਵੋਟ ਪਈ ਆ ਵੀ ਸਾਡੀ ਜਿੱਤ ਆ। ਜਿੱਤ ਡਿਵੈਲਪਮੈਂਟ ਦੇ ਕੰਮ ਹੋਣਗੇ ਤਾਂ ਜ਼ਰੂਰ ਉੱਤੇ ਆਉਣਗੇ। ਭਗਵੰਤ ਮਾਨ ਦੇ ਐਸੀ ਛਵੀ ਆ, ਹਲੇ ਤੱਕ ਮੇਰੇ ਹਿਸਾਬ ਨਾਲ ਕੋਈ ਵਿਰੋਧੀ ਕੋਈ ਐਡਾ ਐਲੀਗੇਸ਼ਨ ਨਹੀਂ ਲਾ ਸਕੇ ਜਿੱਦਾਂ ਦੂਜੀਆਂ ਪਾਰਟੀਆਂ ਦੇ ਮੁੱਖ ਮੰਤਰੀਆਂ 'ਤੇ ਲੱਗਦੇ ਰਹੇ ਨੇ। ਅਸੀਂ ਮੰਨਦੇ ਹਾਂ ਕਿ ਸਾਡਾ ਮੁੱਖ ਮੰਤਰੀ ਇੱਕ ਸਾਫ਼ ਸੂਫੀ ਛਵੀ ਵਾਲਾ, ਕੋਈ ਐਡਾ ਇਲਜ਼ਾਮ ਨਹੀਂ ਲੱਗਿਆ ਕਰਪਸ਼ਨ ਦਾ, ਕੋਈ ਰੇਤੇ ਦਾ, ਕੋਈ ਇੱਦਾਂ ਦਾ। ਇਸ ਲੱਗਦਾ ਵੀ ਅਸੀਂ ਠੀਕ ਰਹਾਂਗੇ, ਵਧੀਆ ਰਹਾਂਗੇ ਜੀ।
ਮਹਿਲਾਵਾਂ ਨੂੰ ਜਿਹੜਾ 1000 ਰੁਪਇਆ ਵਾ ਹੁਣ ਕਿੰਨੀ ਦੇਰ ਤੱਕ ਦਿੱਤਾ ਜਾਊਗਾ ਜੀ?
ਦੇਖੋ ਜੀ, ਉਹ ਵੱਡੀ ਗੱਲ ਆ, ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿੱਤਾ ਵੀ ਜ਼ਰੂਰ ਇਹ ਹੋਊਗਾ, ਇਹ ਫਰਵਰੀ ਤੱਕ ਕਹਿ ਰਹੇ ਨੇ ਹੋਊਗਾ।
ਇਲੈਕਸ਼ਨ ਸਾਰੇ ਨਿਕਲ ਗਏ ਆ, ਇੱਕ ਸਾਲ ਰਹਿ ਗਿਆ ਜੀ।
ਅਸੀਂ ਵੀ ਕਹਿੰਦੇ ਹਾਂ ਵੀ ਜੇ ਕਿਹਾ ਤਾਂ ਹੋਣਾ ਚਾਹੀਦਾ, ਪਰ ਅਸੀਂ ਹੈਗੇ ਹਾਂ ਪਿੰਡਾਂ 'ਚੋਂ। ਸਾਡੇ ਪਿੰਡ ਦੇ ਵਿੱਚ 8 ਘੰਟੇ ਸੀਗੀ ਲਾਈਟ ਆਉਂਦੀ। ਕਿਸੇ ਨੂੰ ਵੀ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਲਾਈਟ ਦਿਨੇ ਆਉਂਦੀ ਆ, ਮੋਟਰ ਚਲਾਓ ਜੀ। 400 ਯੂਨਿਟ ਮਾਫ ਆ ਬਿਜਲੀ ਦੀ। ਬਾਕੀ ਹੋਰ ਆ ਜੀ, ਤੁਸੀਂ ਆ ਜਾਓ ਘਟਣ।
300 ਯੂਨਿਟ ਆਈ ਤਿੰਨ।
ਜੀ, ਕੀ ਕਹਿਣਾ ਚਾਹੁੰਦੇ ਹੋ?
ਵੀਰੇ, ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਸਰਕਾਰ ਦਾ, ਮੁੰਡੀਆਂ ਸਾਹਿਬ ਦਾ।
ਜਿਹੜੇ ਵੋਟਰਾਂ ਨੇ ਤੁਹਾਡੇ ਤੇ ਮਾਣ ਕੀਤਾ, ਤੁਹਾਨੂੰ ਵੋਟ ਪਾਈ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਿੰਡ ਵਾਲਿਆਂ ਦਾ ਵੀ ਵੀਰੇ ਬਹੁਤ ਧੰਨਵਾਦ ਤੇ ਕਨੇਜ ਵਾਲਿਆਂ ਦਾ।
ਹਾਂਜੀ, ਕੀ ਕਹਿੰਦੇ ਆ ਸਮਰਥਕ? ਹਾਂਜੀ, ਅੱਜ।